ਇੰਸਾਨੀਅਤ ਸੇਵਾ ਦਲ ਦੀ 27ਵੀਂ ਬਰਸੀ ਮੌਕੇ ਡੇਰਾ ਬਾਬਾ ਬਦਰੀ ਦਾਸ ਜੀ ਦੇ ਪਾਵਨ ਸਥਾਨ ਵਿਖੇ ਸੁਸਾਇਟੀ ਵੱਲੋਂ ਸ੍ਰੀ ਰਾਮ ਚਰਿਤ ਮਾਨਸ ਜੀ ਦਾ ਪਾਠ ਕੀਤਾ ਗਿਆ। ਸੁਸਾਇਟੀ ਵੱਲੋਂ 27 ਸਾਲਾਂ ਤੋਂ ਧਾਰਮਿਕ ਪ੍ਰੋਗਰਾਮਾਂ ਵਿੱਚ ਪਾਣੀ ਅਤੇ ਜੋੜਾਂ ਦੀ ਸੇਵਾ ਮੁਫਤ ਕਰਵਾਈ ਜਾ ਰਹੀ ਹੈ। ਸੁਸਾਇਟੀ ਦੇ ਪ੍ਰਧਾਨ ਸ਼੍ਰੀ ਰਜਿੰਦਰ ਸ਼ਰਮਾ ਜੀ ਨੇ ਕਿਹਾ ਕਿ ਭਗਵਾਨ ਰਾਮ ਜੀ ਦੀ ਕਿਰਪਾ ਨਾਲ ਇਹ ਸੇਵਾ ਇਸੇ ਤਰ੍ਹਾਂ ਚੱਲਦੀ ਰਹੇਗੀ।
ਹਾਂਜੀ ਭਾਈ, ਅੱਜ ਪ੍ਰੋਗਰਾਮ ਕਰਾਇਆ ਜਾ ਰਿਹਾ, ਕਾਹਦੇ ਵਾਸਤੇ?
ਜੈ ਸ਼੍ਰੀ ਰਾਮ ਜੀ। ਅੱਜ ਇੰਸਾਨੀਅਤ ਸੇਵਾ ਦਲ ਵੱਲੋਂ ਸ਼੍ਰੀ ਰਮਾਇਣ ਜੀ ਦਾ ਪਾਠ ਦਾ ਭੋਗ ਜਿਹੜਾ ਹੈ ਅੱਜ ਸੰਪੰਨ ਕੀਤਾ ਗਿਆ ਹੈ। ਇਹ ਰਮਾਇਣ ਜੋ ਸੁਸਾਇਟੀ ਹੈ ਸਾਡੀ ਇੰਸਾਨੀਅਤ ਸੇਵਾ ਦਲ, 1995 ਤੋਂ ਵੱਖ-ਵੱਖ ਸਮਾਜ ਸੇਵੀ ਸੰਸਥਾ ਦੇ ਸਹਿਯੋਗ ਦੇ ਨਾਲ ਵਰਕ ਕਰ ਰਹੀ ਹੈ, ਜਿਵੇਂ ਕਿ ਜੋੜਿਆਂ ਦੀ ਸੇਵਾ, ਜਲ ਦੀ ਸੇਵਾ ਅਤੇ ਵੱਖ-ਵੱਖ ਧਾਰਮਿਕ ਸੰਸਥਾਵਾਂ ਨੂੰ ਜਾਗਰਣ ਦੇ ਵਿੱਚ ਅਤੇ ਧਾਰਮਿਕ ਸਮਾਗਮਾਂ ਦੇ ਵਿੱਚ ਇਸ ਜੋੜਿਆਂ ਦੇ ਜਲ ਦੀ ਸੇਵਾ ਕਰ ਰਹੀ ਹੈ। ਲਗਭਗ ਪਿਛਲੇ 27 ਸਾਲਾਂ ਤੋਂ ਇਸ ਦੀ ਜਿਹੜੀ ਹੈ ਸ਼ੁਰੂਆਤ ਹੋਈ ਸੀ ਅਤੇ ਇਹਦੇ ਤਕਰੀਬਨ 40 ਤੋਂ 50 ਮੈਂਬਰ ਹੈ ਜਿਹੜੇ ਸ਼ਹਿਰ ਅਤੇ ਛਾਉਣੀ ਦੇ ਵਿੱਚ ਆਪਣੀਆਂ ਸੇਵਾਵਾਂ ਦੇ ਰਹੇ ਹਨ। ਅਸੀਂ ਪ੍ਰਭੂ ਤੋਂ ਇਹੀ ਆਸ ਕਰਦੇ ਹਾਂ ਕਿ ਫਿਊਚਰ ਦੇ ਵਿੱਚ ਪਰਮਾਤਮਾ ਸਾਨੂੰ ਇਸ ਤਰ੍ਹਾਂ ਹੀ ਮੌਕਾ ਦਿੰਦਾ ਰਹੇ ਤੇ ਅਸੀਂ ਸੇਵਾ ਕਰਦੇ ਰਹੀਏ, ਪਰਮਾਤਮਾ ਦਾ ਨਾਮ ਲੈਂਦੇ ਰਹੀਏ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
प्रॉपर्टी बेचने और खरीदने के लिए संपर्क करें फेयर डील प्रॉपर्टीज।